ਕੂਚੀ ਮਾਰ ਕੇ ਕਲੀ ਕਰਕੇ ਉਹਦਾ ਉਦਘਾਟਨ ਕਰਨ ਆਉਣਾ ਸੀ। ਇਸ ਕਰਕੇ ਅਸੀਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਜੋ ਸਵਾਲ ਅਸੀਂ ਉਹਨਾਂ ਨੂੰ ਕਰਨੇ ਸੀ, ਜੋ ਸਾਡਾ ਮੋਰਚਾ ਆਮ ਆਦਮੀ ਪਾਰਟੀ ਨੇ ਬਿਨਾਂ ਮਤਲਬ ਤੋਂ ਲੋਕਾਂ ਨੂੰ ਜਲੀਲ ਕਰਕੇ, ਸਾਡੀਆਂ ਟਰਾਲੀਆਂ ਚੋਰੀਆਂ ਕਰਕੇ, ਸਾਡਾ ਉੱਥੋਂ ਦਾ ਰਾਸ਼ਨ, ਉੱਥੇ ਦੇ ਏਸੀ, ਪੱਖੇ, ਕੂਲਰ ਚੋਰੀਆਂ ਜੋ ਕੀਤੀਆਂ ਸੀ, ਉਹਦੇ ਸੰਬੰਧ ਦੇ ਵਿੱਚ ਅਸੀਂ ਇਹਨਾਂ ਨੂੰ ਸਵਾਲ ਕਰਨੇ ਸੀ। ਸਾਡੇ ਕੋਲੇ ਬਹੁਤ ਵੱਡੀ ਗਿਣਤੀ 'ਚ ਸਾਡੇ ਸਾਥੀ ਸੀ ਜਿਹੜੇ ਉਹ ਆਏ ਸੀ ਤੇ ਪਿੰਡ ਦੀਆਂ ਸਮੱਸਿਆਵਾਂ ਸੀ, ਪਿੰਡ ਦੇ ਨਾਲ ਗੁਆਂਢੀ ਲੋਕਾਂ ਦੀਆਂ ਸਮੱਸਿਆਵਾਂ ਸੀਗੀਆਂ, ਕਿਉਂਕਿ ਜਿੱਥੇ ਇਹਨਾਂ ਦੇ ਆਪਦੇ ਚੇਲੇ ਚਾਟੜਿਆਂ ਵੱਲੋਂ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ, ਉਹ ਸਾਰੇ ਸਵਾਲ ਆ ਜਿਹੜੇ ਅਸੀਂ ਅੱਜ ਉਹਨਾਂ ਨੂੰ ਕਰਨੇ ਸੀ। ਪਰ ਲੋਕਾਂ ਦੀ ਲੋਕ ਤਾਕਤ ਨੂੰ ਦੇਖਦੇ ਹੋਏ ਜੋੜੇ ਮਾਜਰਾ ਸਾਹਿਬ ਨੇ ਜਿਹੜੇ ਉਹ ਸਾਢੇ ਅੱਠ ਵਜੇ ਦਾ ਟਾਈਮ ਦੇ ਕੇ ਤੇ ਜਾਣੀ ਹੁਣ ਗਿਆਰਾਂ ਵਜੇ ਤੱਕ ਦੇ ਲਗਭਗ ਉਹ ਨਹੀਂ ਆਏ। ਹੁਣ ਸਕੂਲ 'ਚ ਵੀ ਛੁੱਟੀ ਹੋ ਚੁੱਕੀ ਹੈ ਤੇ ਸਾਨੂੰ ਇਸ ਗੱਲ ਦਾ ਪੂਰਾ ਯਕੀਨ ਆ ਕਿ ਜੋੜੇ ਮਾਜਰਾ ਸਾਹਿਬ ਲੋਕਾਂ ਦੀ ਤਾਕਤ ਨੂੰ ਵੇਖਦਾ ਹੋਇਆ ਇੱਥੋਂ ਭੱਜ ਗਿਆ ਤੇ ਉਹ ਸਾਡੇ ਸਵਾਲਾਂ ਦੇ ਜਵਾਬ ਦੇਣ ਤੋਂ ਆਨਾਕਾਨੀ ਕਰ ਗਿਆ ਤੇ ਉਹ ਚਲਿਆ ਆਇਆ ਨਹੀਂ ਇੱਥੇ। ਸੋ ਅਸੀਂ ਸਾਡੇ ਲੋਕਾਂ ਦੀ ਲੋਕਾਂ ਦੀ ਤਾਕਤ ਨੂੰ ਦੇਖਦੇ ਹੋਏ ਲੋਕਾਂ ਦਾ ਜਿੰਨੀਆਂ ਵੀ ਜਥੇਬੰਦੀਆਂ ਦੇ ਸਾਡੇ ਸਾਥੀ ਦੂਜੀਆਂ ਜਥੇਬੰਦੀਆਂ ਦੇ ਸਾਡੇ ਵਿੱਚ ਸ਼ਾਮਲ ਹੋਏ ਆ, ਢੇਡੀ ਕਲਾਂ ਜਥੇਬੰਦੀ ਦੇ ਤੇ ਆਜ਼ਾਦ ਜਥੇਬੰਦੀ ਦੇ, ਅਸੀਂ ਇਹਨਾਂ ਸਾਰੇ ਸਾਥੀਆਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਇਸ ਗੱਲ ਲਈ ਜਾਗਰੂਕ ਵੀ ਕਰਦੇ ਹਾਂ ਕਿ ਪੰਜਾਬ ਦੀਆਂ ਜ਼ਮੀਨਾਂ ਤੇ ਬਹੁਤ ਵੱਡਾ ਜਿਹੜਾ ਹਮਲਾ ਇੱਥੋਂ ਦੀਆਂ ਸਰਕਾਰਾਂ ਵੱਲੋਂ ਕੀਤਾ ਜਾ ਰਿਹਾ, ਉਹਨਾਂ ਨੂੰ ਠੱਲਣ ਦੇ ਲਈ, ਉਹਨਾਂ ਨੂੰ ਰੋਕਣ ਦੇ ਲਈ ਸਾਨੂੰ।